ਕਰਵਾਵਾਂ। ਸੁਣੋ ਕੀ ਗਾਇਆ। ਘਰ ਮੰਗਲ ਖੋਸਲੇ ਨੂੰ ਸੱਦ ਕੇ ਬੰਦਗੀ ਮੈਂ ਕਰਵਾਵਾਂ। ਕਿਹੜੀ ਖੁਸ਼ੀ ਸੀ? ਅੱਜ ਰੱਬ ਮੈਨੂੰ ਪੁੱਤ ਦੇਵੇ। ਅੱਜ ਪਹਿਲਾਂ ਨਾ ਮੈਂ ਆ ਅੰਤਰਾ ਬਾਅਦ ਚ ਗਾਉਣਾ, ਪਹਿਲਾਂ ਹੱਥ ਉਠਾ ਕੇ ਦੁਆ ਕਰੋ। ਅੱਜ ਜਿਹੜੀਆਂ ਭੈਣਾਂ ਬਿਨਾਂ ਬੱਚਿਆਂ ਤੋਂ, ਰੱਬ ਉਹਨਾਂ ਦੀ ਕੁੱਖ ਨੂੰ ਅੱਜ ਖੋਲ ਦੇਵੇ। ਸਾਰੇ ਹੱਥ ਉਠਾ ਕੇ ਮਨੋਂ ਦੁਆ ਕਰ ਦਿਓ ਇੱਕ ਵਾਰ, ਦਿਲ ਖੋਲ ਕੇ। ਅੱਜ ਤੁਹਾਡੀ ਦੁਆ ਮੈਨੂੰ ਵਿਸ਼ਵਾਸ ਹੈ ਵਿਰਥਾ ਨਹੀਂ ਜਾਏਗੀ। ਗੋਡ, ਮੇਰੇ ਪਾਕ ਖੁਦਾ, ਤੂੰ ਹਰੇਕ ਬੰਦ ਕੁੱਖ ਖੋਲਣ ਵਾਲਾ ਪਰਮੇਸ਼ਵਰ ਹੈ। ਮੇਰੀ ਪ੍ਰਾਰਥਨਾ, ਅੱਜ ਜਿਨ੍ਹਾਂ ਦੇ ਘਰਾਂ ਵਿੱਚ ਬੱਚੇ ਨਹੀਂ ਖੇਲ ਰਹੇ, ਅੱਜ ਉਹਨਾਂ ਮਾਵਾਂ ਨੂੰ ਪ੍ਰਭੂ ਬੱਚਿਆਂ ਦੀਆਂ ਮਾਵਾਂ ਬਣਾ ਦੇ। ਹਾਲੇਲੂਇਆ। ਬੋਲੋ, ਘਰ ਮੰਗਲ ਖੋਸਲੇ ਨੂੰ, ਉੱਚੀ ਆਵਾਜ਼ ਨਾਲ ਹੱਥ ਉਠਾ ਕੇ, ਘਰ ਮੰਗਲ ਖੋਸਲੇ ਨੂੰ ਸੱਦ ਕੇ ਬੰਦਗੀ ਮੈਂ ਕਰਵਾਵਾਂ। ਘਰ ਮੰਗਲ ਖੋਸਲੇ ਨੂੰ ਸੱਦ ਕੇ ਬੰਦਗੀ ਮੈਂ ਕਰਵਾਵਾਂ। ਇੱਕ ਪੁੱਤਰ ਦੇ ਯਿਸੂ ਚੁੱਕ ਕੇ ਮੈਂ ਵੀ ਗੋਦ ਖਿਡਾਵਾਂ। ਇੱਕ ਪੁੱਤਰ ਦੇ ਯਿਸੂ ਚੁੱਕ ਕੇ ਮੈਂ ਵੀ ਗੋਦ ਖਿਡਾਵਾਂ। ਇੱਕ ਪੁੱਤਰ ਦੇ ਯਿਸੂ ਚੁੱਕ ਕੇ ਮੈਂ ਵੀ ਗੋਦ ਖਿਡਾਵਾਂ। ਇੱਕ ਪੁੱਤਰ ਦੇ ਯਿਸੂ ਚੁੱਕ ਕੇ ਮੈਂ ਵੀ ਗੋਦ ਖਿਡਾਵਾਂ। ਇੱਕ ਪੁੱਤਰ ਦੇ ਯਿਸੂ ਚੁੱਕ ਕੇ ਮੈਂ ਵੀ।